ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਆ ਤੁਹਾਡਾ YouTube channel Faridkot Pigeon Club 04 ਦੇ ਵਿੱਚ। ਤੇ ਬਾਈ ਨੇ ਆਪਣੇ ਤੋਂ 7 ਬੱਚੇ ਮੰਗਵਾਏ ਆ। ਬਾਈ ਦਾ ਨਾਂ ਹੈਗਾ ਗਾ ਬਿੰਦਰ ਨਾਥ, ਬਿੰਦਰ ਨਾਥ ਬਾਈ ਹੈਗਾ ਨਕੋਦਰ ਤੋਂ। ਤੇ 7 ਬੱਚੇ ਦਿੱਤੇ ਆ ਬਾਈ, ਫੁੱਲ ਗਾਰੰਟੀ ਦੇ ਨਾਲ ਦਿੱਤੇ ਆਪਾਂ। ਰਿੰਗਾਂ ਜਿਹੜੀਆਂ ਬਚਪਨ ਵਾਲੀਆਂ ਪੱਕੀਆਂ ਆਪਣੇ ਨਾਮ ਵਾਲੀਆਂ। ਤੇ ਇਹਦੇ ਵਿੱਚ 2 ਬੱਚੇ ਪੁੰਨੂ ਵਾਲੇ ਆ ਤੇ 2 ਬਾਬੇ ਧੰਨੇ ਵਾਲੇ ਕਬੂਤਰ ਆ, ਇੱਕ ਰਾਜਨ ਵਾਲਾ ਤੇ ਇੱਕ ਬੱਚਾ ਪੁੰਨੂ ਵਾਲਿਆਂ ਦਾ ਮਿੱਸਾ। ਤੇ ਇਹ 7 ਬੱਚੇ ਆਪਾਂ ਦਿੱਤੇ ਆ ਤੇ ਫੁੱਲ ਗਾਰੰਟੀ ਦੇ ਨਾਲ ਦਿੱਤੇ ਆ ਬਈ, ਉਡਾਨ ਤੇ ਨਸਲ ਦੀ। ਇਹ ਜਿਹੜੇ ਬੱਚੇ ਆ, ਇਹਨਾਂ ਦੇ ਭੈਣ ਭਰਾ ਆਪਣੇ ਕੋਲੇ ਉੱਡੇ ਵੇ ਆ ਤੇ ਆਪਾਂ ਜਿਨ੍ਹਾਂ ਦਾ ਰਿਜ਼ਲਟ ਹੁੰਦਾ ਉਹੀ ਸੇਲ ਕਰਦੇ ਆ। ਤੇ ਫੁੱਲ ਐਕਟਿਵ ਬੱਚੇ ਆ ਬਈ। ਅੱਜ ਆਪਾਂ ਡਿਲੀਵਰੀ ਕਰਨ ਜਾ ਰਹੇ ਸੀਗੇ ਤੇ ਮੈਂ ਕਿਹਾ ਬਾਈਆਂ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ। ਜੇ ਕਿਸੇ ਨੇ ਬੱਚਾ ਜਾਂ 10 ਪਰ ਸਾਫ਼ ਕਬੂਤਰ ਲੈਣਾ ਆਪਣੇ ਤੋਂ ਬਾਜ਼ੀਆਂ ਵਾਸਤੇ ਰੈਡੀ, ਤਾਂ ਉਹ ਵੀ ਆਪਣੇ ਤੋਂ ਲਿਜਾ ਸਕਦਾ। ਤੇ ਜੇ ਬਾਈ ਕੋਈ ਨਵਾਂ ਆਪਣੇ ਨਾਲ ਜੁੜਦਾ ਤਾਂ ਉਹ ਆਪਣੇ ਤੋਂ, ਜੇ ਮੰਨ ਕੇ ਚੱਲੋ ਉਹਨੂੰ ਵਿਸ਼ਵਾਸ ਨਹੀਂ, ਤਾਂ ਆਪਣੇ ਤੋਂ ਘਰੇ ਆ ਕੇ ਉਡਾ ਕੇ ਵੀ ਲੈ ਜਾ ਸਕਦਾ ਜਾਨਵਰ। ਆਪਾਂ ਗਰੰਟੀ ਦੇ ਨਾਲ ਨਸਲਾਂ ਤੇ ਉਡਾਨ ਦੀ ਗਰੰਟੀ ਫੁੱਲ, ਤੇ ਰਿੰਗ ਜਿਹੜੀ ਆਪਣੇ ਬੱਚਿਆਂ ਦੇ ਜਾਂ ਵੱਡੇ ਪੱਠਿਆਂ ਦੇ ਪੱਕੀਆਂ ਹੁੰਦੀਆਂ ਗੀਆਂ। ਤੇ ਬਾਕੀ ਜੇ ਕਿਸੇ ਨੂੰ ਵੀ ਬੱਚਾ ਜਾਂ 10 ਪਰ ਸਾਫ਼ ਜਾਂ ਬਰੀਡਰ ਕਬੂਤਰ ਚਾਹੀਦਾ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਲੱਗਿਆ ਹੋਇਆ ਰੈਡੀ ਕਬੂਤਰ ਵੀ ਦੇ ਦਿੰਦੇ ਹਾਂ ਔਰ ਬੱਚਾ ਵੀ ਜਿਹੜਾ ਜ਼ੀਰੋ ਕਲੀ ਦਾ ਉਹ ਵੀ ਦੇ ਦਿੰਦੇ ਆ। ਤੇ ਬਾਕੀ ਡਿਲੀਵਰੀ ਪੂਰੀ ਆਪਣੇ ਇੰਡੀਆ 'ਚ ਹੀ ਕਰ ਦਿੰਦੇ ਆ ਬਈ। ਜੇ ਕਿਸੇ ਨੂੰ ਡਿਲੀਵਰੀ ਕਰਵਾਉਣੀ ਘਰੇ ਬੈਠੇ ਤਾਂ ਉੱਥੇ ਵੀ ਹੋ ਜੂਗੀ। ਤੇ ਜਿੱਦਾਂ ਕਿ ਇਹ ਆਪਾਂ ਗਰੰਟੀ ਦੇ ਨਾਲ ਫੁੱਲ ਦਿੰਦੇ ਆ ਜਾਨਵਰ, ਇੱਦਾਂ ਨਹੀਂ ਹੈਗਾ ਗਾ ਵੀ ਕੋਈ ਜੋੜਾ ਲਾ ਕੇ ਤੇ ਉੱਦਾਂ ਹੀ ਆਪਾਂ ਜਾਨਵਰ ਬੱਚਾ ਕਢਾ ਕੇ ਦੇ ਦਿੰਦੇ ਆ। ਇਹ ਪਾਸ ਜੋੜੇ ਆ, ਉਹਨਾਂ ਦੇ ਅਗਾਂਹ ਬੱਚੇ ਆ ਜਿਹੜੇ ਬੱਚੇ ਉੱਡਦੇ ਆ ਆਪਣੇ ਕੋਲੇ। ਤੇ ਬਾਕੀ ਸੰਪਰਕ ਕਰ ਸਕਦਾ ਬਈ, ਵੀਡੀਓ ਦੇ ਥੱਲੇ ਨੰਬਰ ਦਿੱਤਾ ਹੁੰਦਾ। ਤੇ ਜਿੰਨੇ ਵੀ ਬੱਚੇ ਲੈਣੇ ਆ ਬੁੱਕ ਕਰਵਾ ਕੇ ਤੁਸੀਂ ਲੈ ਸਕਦੇ ਹੋ। ਧੰਨਵਾਦ।